ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਮੈਂ ਨਾ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ ਟੱਪੇ। ਤੇ ਇਹਦੇ ਇਹਨਾਂ ਟੱਪਿਆਂ ਦੇ ਵਿੱਚ ਜਿਵੇਂ ਧੀ ਦਾ ਵਿਆਹ ਹੁੰਦਾ ਏ ਤੇ ਧੀ ਆਪਣੇ ਸਹੁਰੇ ਚਲੀ ਜਾਂਦੀ ਏ, ਤੇ ਜਿਵੇਂ ਉਹਦਾ ਮਾਂ ਪਿਓ ਦੇ ਘਰ ਨਾਲ, ਵੀਰ ਨਾਲ, ਮਾਂ ਪਿਓ ਨਾਲ ਮੋਹ ਹੁੰਦਾ ਏ, ਤੇ ਕਿਵੇਂ ਉਹ ਇਹਨਾਂ ਟੱਪਿਆਂ ਰਾਹੀਂ ਆਪਣੇ ਦਿਲ ਦੇ ਵੈਰਾਗ ਦੀ ਗੱਲ ਨੂੰ ਕਿਵੇਂ ਜ਼ਾਹਰ ਕਰਦੀ ਏ। ਲਓ ਜੀ, ਪੇਸ਼ ਨੇ ਟੱਪੇ। ਤੇ ਅਗਰ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਆਪ ਜੀ ਦਾ ਧੰਨਵਾਦੀ ਹੋਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਪੇਸ਼ ਨੇ ਟੱਪੇ ਜੀ। ਕੋਈ ਨਿੱਕੜੀ ਨਿੱਕੜੀ ਫੂਰ, ਕੋਈ ਨਿੱਕੜੀ ਨਿੱਕੜੀ ਫੂਰ, ਹੋਰ ਸਈਆਂ ਸਭ ਪੇਕੜੇ, ਇੱਕ ਮੈਂ ਪਰਦੇਸਣ ਦੂਰ, ਨੀ ਅੜੀਓ ਮੈਂ ਪਰਦੇਸਣ ਦੂਰ। ਹੋਰ ਸਈਆਂ ਸਭ ਪੇਕੜੇ, ਇੱਕ ਮੈਂ ਪਰਦੇਸਣ ਦੂਰ, ਨੀ ਅੜੀਓ ਮੈਂ ਪਰਦੇਸਣ ਦੂਰ। ਕੋਈ ਵਰਸੇ ਮੋਲੇ ਧਾਰ, ਕੋਈ ਵਰਸੇ ਮੋਲੇ ਧਾਰ, Sukhੀ ਵਸੇਂਦੇ ਮਾਪਿਓ ਕੋਈ ਲਵੋ ਧੀਆਂ ਦੀ ਸਾਰ, ਵੇ ਅੜਿਓ ਲਵੋ ਧੀਆਂ ਦੀ ਸਾਰ। ਸੁਖੀ ਵਸੇਂਦੇ ਮਾਪਿਓ ਕੋਈ ਲਵੋ ਧੀਆਂ ਦੀ ਸਾਰ, ਵੇ ਅੜਿਓ ਲਵੋ ਧੀਆਂ ਦੀ ਸਾਰ। ਮੇਰਾ ਭਿੱਜ ਗਿਆ ਸ਼ਾਲੂ ਲਾਲ, ਮੇਰਾ ਭਿੱਜ ਗਿਆ ਸ਼ਾਲੂ ਲਾਲ, ਵੀਰ ਮੇਰੇ ਨੂੰ ਆਖਣਾ ਕੋਈ ਪੁੱਛੇ ਭੈਣਾਂ ਦਾ ਹਾਲ, ਨੀ ਅੜੀਓ ਪੁੱਛੇ ਭੈਣਾਂ ਦਾ ਹਾਲ। ਵੀਰ ਮੇਰੇ ਨੂੰ ਆਖਣਾ ਕੋਈ ਪੁੱਛੇ ਭੈਣਾਂ ਦਾ ਹਾਲ, ਨੀ ਅੜੀਓ ਪੁੱਛੇ ਭੈਣਾਂ ਦਾ ਹਾਲ। ਕੋਈ ਅੰਬਰੋਂ ਵਰਸੇ ਨੀਰ, ਕੋਈ ਅੰਬਰੋਂ ਵਰਸੇ ਨੀਰ, ਭੈਣਾਂ ਨਸੀਬਾਂ ਵਾਲੀਆਂ ਘਰ ਆਉਣ ਜਿਨ੍ਹਾਂ ਦੇ ਵੀਰ, ਨੀ ਅੜੀਓ ਆਉਣ ਜਿਨ੍ਹਾਂ ਦੇ ਵੀਰ। ਭੈਣਾਂ ਨਸੀਬਾਂ ਵਾਲੀਆਂ ਘਰ ਆਉਣ ਜਿਨ੍ਹਾਂ ਦੇ ਵੀਰ, ਨੀ ਅੜੀਓ ਆਉਣ ਜਿਨ੍ਹਾਂ ਦੇ ਵੀਰ।
ਕੋਈ ਬੋਲਣ ਤੋਤੇ ਮੋਰ, ਕੋਈ ਬੋਲਣ ਤੋਤੇ ਮੋਰ। ਆਪਣੀਆਂ ਮਾਵਾਂ ਬਿਨਾ ਕੋਈ ਬਾਤ ਨਾ ਪੁੱਛਦਾ ਹੋਰ, ਨੀ ਅੜੀਓ ਬਾਤ ਨਾ ਪੁੱਛਦਾ ਹੋਰ। ਆਪਣੀਆਂ ਮਾਵਾਂ ਬਿਨਾ ਕੋਈ ਬਾਤ ਨਾ ਪੁੱਛਦਾ ਹੋਰ, ਨੀ ਅੜੀਓ ਬਾਤ ਨਾ ਪੁੱਛਦਾ ਹੋਰ। ਕੋਈ ਚੜ੍ਹ ਚੜ੍ਹ ਪੈਣ ਅਨਾਰ, ਕੋਈ ਚੜ੍ਹ ਚੜ੍ਹ ਪੈਣ ਅਨਾਰ। ਵੀਰ ਦੇ ਬੂਹੇ ਮੈਂ ਖੜ੍ਹੀ, ਕੋਈ ਪਾਬੋ ਨਾ ਖੋਲ੍ਹੇ ਬਾਰ, ਨੀ ਅੜੀਓ ਪਾਬੋ ਨਾ ਖੋਲ੍ਹੇ ਬਾਰ। ਵੀਰ ਦੇ ਬੂਹੇ ਮੈਂ ਖੜ੍ਹੀ, ਮੇਰੀ ਪਾਬੋ ਨਾ ਖੋਲ੍ਹੇ ਬਾਰ, ਨੀ ਅੜੀਓ ਪਾਬੋ ਨਾ ਖੋਲ੍ਹੇ ਬਾਰ। ਕੋਈ ਕਠਾ ਕਟੀ ਕਨਕੋਰ, ਕੋਈ ਕਠਾ ਕਟੀ ਕਨਕੋਰ। ਪਿਆ ਵਿਛੋੜਾ ਕਹਿਰ ਦਾ, ਮੇਰਾ ਕੋਈ ਨਾ ਚੱਲਦਾ ਜ਼ੋਰ, ਨੀ ਅੜੀਓ ਕੋਈ ਨਾ ਚੱਲਦਾ ਜ਼ੋਰ। ਪਿਆ ਵਿਛੋੜਾ ਕਹਿਰ ਦਾ, ਮੇਰਾ ਕੋਈ ਨਾ ਚੱਲਦਾ ਜ਼ੋਰ, ਨੀ ਅੜੀਓ ਕੋਈ ਨਾ ਚੱਲਦਾ ਜ਼ੋਰ। ਸੁਣ ਨੀ ਸੱਸੂ ਮੇਰੀਏ, ਤੂੰ ਪੁੱਤਰ ਨੂੰ ਸਮਝਾ। ਸੁਣ ਨੀ ਸੱਸੂ ਮੇਰੀਏ, ਤੂੰ ਪੁੱਤਰ ਨੂੰ ਸਮਝਾ। ਸਾਉਣ ਮਹੀਨਾ ਆ ਗਿਆ, ਮੈਨੂੰ ਦੇਵੇ ਪੇਕੇ ਪਹੁੰਚਾ, ਨੀ ਅੜੀਏ ਦੇਵੇ ਪੇਕੇ ਪਹੁੰਚਾ। ਸਾਉਣ ਮਹੀਨਾ ਆ ਗਿਆ, ਮੈਨੂੰ ਦੇਵੇ ਪੇਕੇ ਪਹੁੰਚਾ, ਨੀ ਅੜੀਏ ਦੇਵੇ ਪੇਕੇ ਪਹੁੰਚਾ। ਮੈਂ ਕਿਵੇਂ ਦਿਆਂ ਪਹੁੰਚਾ, ਨੀ ਮੈਂ ਕਿਵੇਂ ਦਿਆਂ ਪਹੁੰਚਾ। ਧੀਆਂ ਜਿਨ੍ਹਾਂ ਨੂੰ ਪਿਆਰੀਆਂ, ਉਹ ਆਪੇ ਲੈਣ ਸਦਾ, ਨੀ ਅੜੀਏ ਆਪੇ ਲੈਣ ਸਦਾ। ਧੀਆਂ ਜਿਨ੍ਹਾਂ ਨੂੰ ਪਿਆਰੀਆਂ, ਉਹ ਆਪੇ ਲੈਣ ਸਦਾ, ਨੀ ਅੜੀਏ ਆਪੇ ਲੈਣ ਸਦਾ। ਕੋਈ ਠੰਡੀ ਰੁੱਖਾਂ ਦੀ ਛਾਂ, ਕੋਈ ਠੰਡੀ ਰੁੱਖਾਂ ਦੀ ਛਾਂ।
ਤੇਰੇ ਬਿਨਾ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਈ ਨਾ, ਨੀ ਅੜੀਓ ਮਿਲਣੇ ਆਉਂਦਾ ਈ ਨਾ। ਤੇਰੇ ਬਿਨਾ ਮੇਰੇ ਬਾਬਲਾ ਕੋਈ ਮਿਲਣੇ ਆਉਂਦਾ ਨਾ, ਵੇ ਅੜਿਓ ਮਿਲਣੇ ਆਉਂਦਾ ਨਾ।